ਅਸੀਂ ਤਾਂ ਇਹ ਕਹਿੰਦੇ ਹਾਂ ਵੀ ਆਵੇ ਅਦਾਲਤਾਂ ਜਿਹੜੀਆਂ ਕੰਗਣਾ ਨੇ ਰੱਦ ਕਰਾਤੀਆਂ ਤਾਂ ਫਿਰ ਤਾਂ ਸਾਰੀ ਦੁਨੀਆ ਲਈ ਰੱਦ ਹੈ। ਜੇ ਇਹਦੇ ਖਬਰ ਰੱਦ ਕਰਤੀ ਫਿਰ ਅਦਾਲਤਾਂ ਤਾਂ ਫੇਲ ਹੈ। ਇਹ ਐਡੀ ਅੱਕੀ ਹੋਈ ਫਿਰਦੀ ਹੈ, ਇਹਨੂੰ ਫੇਲ ਹੋਣਾ ਪਊ, ਅਦਾਲਤਾਂ ਫੇਲ ਨਹੀਂ ਰਹਿੰਦੀ।
ਕੀ ਮੰਨ ਲਓ ਤੁਸੀਂ ਕਹਿੰਦੇ ਹੋ ਪੇਸ਼ ਹੋਵੇ ਇੱਥੇ ਆ ਕੇ?
ਪੇਸ਼ ਹੋਣਾ ਪਊਗਾ। ਤਾਂ ਅਗਲੇ ਭਾਈ ਹੱਥਕੜੀਆਂ ਲਾ ਕੇ ਝੂਠੜੀ ਕੇ ਜੁੰਡਿਆਂ ਤੇ ਫੜ ਕੇ ਲੈ ਆਉਣਗੇ ਜੇ ਅਦਾਲਤ ਦਾ ਐਡੀ ਸਖਤਾਈ ਹੈ। ਤੇ ਅਦਾਲਤ ਵੀ ਤਾਂ ਦੁਨੀਆ ਦੇ ਫੈਸਲੇ ਨਿਆਂ ਕਰਦੀ ਹੈ, ਅਦਾਲਤਾਂ ਨੂੰ ਵੀ ਕੁਰਸੀਆਂ ਮਿਲੀਆਂ ਤੇ ਉਹਨਾਂ ਨੂੰ ਰੱਬ ਦਾ ਵੀ ਡਰ ਹੈ। ਰੱਬ ਦਾ ਹੁਕਮ ਮੰਨ ਕੇ ਅਦਾਲਤਾਂ ਆਪਦੇ ਹੁਕਮ ਕਰਦੀਆਂ। ਰੱਬ ਨੂੰ ਕਲਮਾਂ ਨੇ ਗਲਤ ਕੰਮ ਤੇ ਤਾਂ ਚੱਲਦੀ ਨਹੀਂ, ਸਹੀ ਕੰਮ ਤੇ ਕਲਮ ਚੱਲਦੀ ਅਦਾਲਤਾਂ ਦੀ। ਐਂ ਤਾਂ ਧਰਤੀ ਅਸਮਾਨ ਹੀ ਪੁੱਠਾ ਹੋਇਆ ਜੇ ਇਸ ਤਰ੍ਹਾਂ ਨਿਆਂ ਹੋਣੇ ਉਹਨੇ। ਇਹ ਤਾਂ ਨਿਆਂ ਹੋਊਗਾ, ਨਿਆਂ ਕਰਨਾ ਪਊਗਾ ਅਦਾਲਤਾਂ ਨੂੰ, ਗੱਜ ਵੱਜ ਕੇ ਕਰਨਾ ਪਊਗਾ। ਦੁਨੀਆ ਜਾਣੂਗੀ, ਲੋਕ ਜਾਣਨਗੇ। ਤੇ ਜਿਨ੍ਹਾਂ ਦੇ ਇੱਥੇ ਨਿਆਂ ਹੁੰਦੇ ਤੇ ਗਾਹਾਂ ਦਰਗਾਹ ਤੇ ਮਾਣ ਹੋਣਗੇ ਉਹਨਾਂ ਦੇ, ਤੇ ਉਹਨਾਂ ਨੂੰ ਨਿਆਂ ਕਰਨਾ ਪਊਗਾ ਰੱਬ ਨੂੰ ਯਾਦ ਕਰਕੇ।
ਜਿਵੇਂ ਪਿਛਲੇ ਪਹਿਲਾਂ ਇੱਕ ਵਾਰੀ ਤਰੀਕ ਤੇ ਆਏ ਸੀ, ਉਦੋਂ ਕੰਗਨਾ ਨੇ ਕਿਹਾ ਸੀ ਮੈਨੂੰ ਪੰਜਾਬ 'ਚ ਆਉਣ ਲੱਗਿਆ ਖਤਰਾ ਹੈ ਜਾਂ ਮੈਨੂੰ ਇੱਥੇ ਪੰਜਾਬੀਆਂ ਤੋਂ ਜਾਂ ਕਿਸਾਨਾਂ ਤੋਂ ਡਰ ਹੈ। ਤੁਸੀਂ ਕੀ?
ਅਸੀਂ ਆਖਿਆ ਕੋਈ ਪੰਜਾਬੀ ਨਹੀਂ ਕਿਸੇ ਨੂੰ ਫਸਾ ਦੇ, ਪੰਜਾਬੀਆਂ ਨੇ ਕਿਹੜਾ ਗੁਨਾਹ ਹੀ ਹੋਣਾ ਤੇ ਉਹਨੂੰ ਫਸਾ ਕੇ ਉਹ ਤਾਂ ਆਪਦੇ ਕੰਮਾਂ 'ਚ ਨਹੀਂ ਪੂਰੇ ਆਉਂਦੇ ਤੇ ਐਡੇ ਵਿਹਲੇ ਨਹੀਂ ਉਹਦੀ ਗੱਲ ਪੈਣ ਨੂੰ। ਤੇ ਡਰਦੀ ਜਾਣ ਕੇ ਆਖਦੀ ਹੈ, ਝੂਠ ਮੂਠ ਬਕਦੀ ਹੈ, ਉਹਦੇ ਅੰਦਰ ਸੱਚਾਈ ਨਹੀਂ। ਉਹਦੇ ਮਨ ਤਾਂ ਹਕਾਰ ਦੇ ਬੁਲਬੁਲੇ ਉੱਠਦੇ ਆ ਤੇ ਹਕਾਰ ਦੀ ਭਰੀ ਹੈ ਭਾਈ। ਸਿੱਧੀ ਹੋ ਕੇ ਜਾਂ ਕੋਈ ਸਿੱਧਾ ਹੋਊਗਾ ਤਾਂ ਉਹਦਾ ਰੱਬ ਸਭ ਫੇਰ ਸਾਧਦਾ, ਉਹ ਸਿੱਧੀ ਨਹੀਂ ਤੇ ਉਹਦੇ ਫਿਰ ਰੱਬ ਵੀ ਖਿਲਾਫ ਹੀ ਹੈ।
ਕੋਰਟ ਵੱਲੋਂ ਇਹ ਵੀ ਇੱਕ ਪਟੀਸ਼ਨ ਹੋਈ ਹੈ ਮਾਤਾ ਵੀ ਜੇ ਇਸ 15 ਤਰੀਕ ਤੇ ਨਾ ਆਈ ਤਾਂ ਉਹਦੇ ਦੀ ਜ਼ਮਾਨਤ ਹੈ ਉਹ ਅਰਜ਼ੀ ਕੈਂਸਲ ਹੋ ਜੂਗੀ ਤੇ ਉਹਦੇ ਉੱਤੇ ਜਿਹੜਾ ਅਰੈਸਟ ਵਾਰੰਟ ਜਿਹੜਾ ਜਾਰੀ ਹੋਊਗਾ, ਅਰੈਸਟ ਵਾਲੇ ਜਿਹੜੇ ਵਾਰੰਟ ਉਹ ਜਾਰੀ ਹੋ ਜਾਣਗੇ। ਕੀ ਕਹੋ?
ਤੇ ਉਹਦੇ ਜਾਰੀ ਹੋਣਾ ਹੀ ਹੋਣੇ ਵਾਲੇ ਆਪੇ ਆਪ ਹੱਥ ਖੜੀ ਲੈ ਕੇ ਆਉਣਗੇ, ਕਿਸੇ ਨੂੰ ਫੜ ਕੇ ਘੜੀਸ ਕੇ ਕਿ ਕਾਹਨੂੰ ਕਿਸੇ ਨਾਲ ਹੋਈ ਹੈ, ਇਹ ਬਾਹਲੀ ਵੱਡੀ ਹੈ। ਤੇ ਅਦਾਲਤਾਂ ਤਾਂ ਫਿਰ ਇਹ ਅਦਾਲਤਾਂ ਨੂੰ ਫੇਲ ਕਰਾਉਂਦੀ ਹੈ, ਇਹ ਅਦਾਲਤਾਂ ਫੇਲ ਹੋ ਜਾਣ ਤੇ ਫਿਰ ਇਹਨੂੰ ਵੀ ਅਦਾਲਤਾਂ ਦੀ ਥਾਂ ਤੇ ਨਹੀਂ। ਫਿਰ ਅਦਾਲਤ ਤਾਂ ਇਹੀ ਹੋਈ ਜਿਹੜੀ ਏਡੀ ਆਖੀ ਅਦਾਲਤ ਉੱਤੋਂ ਦੀ ਹੋਈ ਫਿਰਦੀ ਹੈ। ਫਿਰ ਅਦਾਲਤਾਂ ਤਾਂ ਮਾੜੀਆਂ ਤੇ ਇਹ ਤਕੜੀ।
ਕੀ ਲੱਗਦਾ ਮਾਤਾ, ਉਹ ਬਠਿੰਡੇ ਵੱਲੋਂ ਨਹੀਂ ਆਉਣਾ ਚਾਹੁੰਦੇ ਕਿ ਹੋਰ ਕੋਈ ਅਦਾਲਤ 'ਚ ਜਾਣਾ ਚਾਹੁੰਦੇ ਆ?
ਲੱਗ ਜੂ ਪਤਾ।
ਕੀ ਲੱਗਦਾ ਤੁਹਾਨੂੰ?
ਹੋਰ ਅਦਾਲਤਾਂ ਧਰਮਰਾਜ ਦੀ ਕਚਹਿਰੀ ਤੇ ਜੋੜਦੀ ਹੋਊਗੀ, ਉੱਥੇ ਜਾਣਾ ਉਹ ਨਿਆਂ ਕਰੂਗਾ। ਉਹ ਵੀ ਨਿਆਂ ਸੱਚ ਦਾ ਹੀ ਕਰੂ, ਉਹ ਵੀ ਪੂਰਾ ਨਿਆਂ ਧਰਮਰਾਜ ਵੀ ਨਹੀਂ ਕਰਦਾ। ਉਹ ਵੀ ਲੋਕ ਆਖਦੇ ਆ ਕਿ ਰੱਬ ਨੇ ਐਂ ਕਰਤਾ, ਬੰਦਾ ਆਪਦੇ ਕਰਮਾਂ ਦੇ ਭੋਗ ਭੋਗੇ ਤੇ ਮੂਰਖ ਦੋਸ਼ ਭਗਵਾਨ ਨੂੰ ਲਾਉਂਦਾ ਹੈ। ਇਨਸਾਨ ਜੋ ਵੀ ਆਪਦੇ ਕਰਮ ਦਾ ਫਲ ਪੈਂਦਾ ਹੈ ਤੇ ਰੱਬ ਨੂੰ ਤਾਂ ਰੱਬ ਕਿਸੇ ਨੂੰ ਕੁਛ ਨਹੀਂ ਆਂਹਦਾ, ਬੰਦਾ ਆਪਦੇ ਕਰਮਾਂ ਦੇ ਭੋਗ ਭੋਗਦਾ ਭਾਈ, ਜਿਹੜਾ ਕੀਤਾ ਹੈ ਤੇ ਉਹੀ ਭੋਗਣਾ ਪੈਂਦਾ। ਸਿੱਧਾ ਹੋ ਕੇ ਭੋਗੇ, ਹੱਸ ਕੇ ਭੋਗ ਲਏ ਕੋਈ ਤੇ ਕੋਈ ਰੋ ਕੇ ਭੋਗ ਲਏ, ਤੇ ਭੋਗਣਾ ਪਊਗਾ।
ਮਾਤਾ, ਤੁਹਾਨੂੰ ਇਹਨੇ ਉਹ ਬਿਆਨ ਦਿੱਤਾ, ਮਿਲੇ ਸੀ ਪਹਿਲਾਂ ਤੁਹਾਨੂੰ ਕੋਈ ਗੱਲਬਾਤ ਹੋਈ ਪਹਿਲਾਂ ਕਦੇ ਦੇਖ
ਨਹੀਂ, ਮੈਨੂੰ ਨਹੀਂ ਮਿਲੀ ਬਈ, ਨਹੀਂ ਮਿਲੀ। ਅਸੀਂ ਤਾਂ ਬਸ ਜਦੋਂ ਇਹ ਸਰਕਾਰਾਂ ਨੇ ਡਰ ਪਾਇਆ ਕਿਸਾਨਾਂ ਦੇ ਤਿੰਨ ਕਾਨੂੰਨ ਜਦੋਂ ਬਣਾ ਤੇ ਵੀ ਇੱਥੇ ਪਲਾਟ ਬਣਾਵਾਂਗੇ, ਜ਼ਮੀਨਾਂ ਖੋਹ ਲਾਂਗੇ ਕਿਸਾਨਾਂ ਤੋਂ।
ਤੁਸੀਂ ਦੇਖੀ?